ਦੋ ਜਹਾਂ ਦੇ ਬਾਲੀ, ਸ਼ਹਿਨਸ਼ਾਹ ਦਰਵੇਸ਼, ਸਰਬੰਸ ਦਾਨੀ, ਸਾਹਿਬ ਕਮਾਲ, ਪੁਰਖ ਅਗੰਮੜਾ, ਧੰਨ ਧੰਨ guru Gobind Singh Ji. ਦੇਹ ਸ਼ਿਵਾਵਰ ਮੋਹਿ ਅਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋਂ, ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖਨ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੋਂ, ਜਬ ਆਪ ਕੀ ਔਰ ਨਿਧ ਨਿਧਾਨ ਬਨੈ, ਅਤ ਹੀਰਨ ਮੈਂ ਤਬ ਜੂਝ ਮਰੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖੀ ਜੰਗਲ ਖਿਦਰਾਣੇ ਦੀ ਜੰਗ ਜਿੱਤ ਕੇ ਗੁਰੂ ਜੀ ਨੇ ਬੇਦਾਵਿਆਂ ਸਿੰਘਾਂ ਦਾ ਸੰਸਕਾਰ ਕੀਤਾ ਅਤੇ ਆਪ ਢਾਬ ਦੇ ਨੇੜੇ ਇੱਕ ਮੱਲੇ ਹੇਠਾਂ ਇੱਥੇ ਆਪ ਜੀ ਨੇ ਸਿੰਘਾਂ ਦੱਸਿਆ, ਭਾਈ ਮਹਾਂ ਸਿੰਘ ਤੇ ਉਹਨਾਂ ਦਾ ਜਥਾ ਟੁੱਟੀ ਸਿੱਖੀ ਗੰਢ ਗਏ ਹਨ। ਰਿਸ਼ੀਆਂ, ਤਪੀਸਰਾਂ, ਰਿਸ਼ੀਸਰਾਂ, ਮੁਨੀਸਰਾਂ ਨੂੰ ਜੋ ਪਦਵੀ ਪ੍ਰਾਪਤ ਨਹੀਂ ਹੋਈ, ਉਹ ਇਹਨਾਂ ਪਿਆਰਿਆਂ ਨੇ ਪਾ ਲਈ ਹੈ। ਆਪ ਨੇ ਪਵਿੱਤਰ ਢਾਬ ਦਾ ਨਾਂ ਮੁਕਤਸਰ ਰੱਖਿਆ। ਗੁਰੂ ਜੀ ਸਰਾਈ, ਨੌਥੇਰੇ ਆਦਿ ਤੋਂ ਹੁੰਦੇ ਹੋਏ ਟਾਹਲੀਆਂ ਫੱਤੂ ਸੰਮੂ ਹੀ ਕੀ ਪਹੁੰਚੇ। ਇਹ ਨਗਰ ਮੁਕਤਸਰ ਤੋਂ ਪੰਦਰਾਂ ਕੁ ਮੀਲ ਤੇ ਹੈ। ਇਹ ਚੰਗਾ ਵੱਡਾ ਨਗਰ ਹੈ। ਦੋ ਭਰਾਵਾਂ ਫੱਤੂ ਅਤੇ ਸੰਮੂ ਨੇ ਵਸਾਇਆ ਸੀ। ਇਹਨਾਂ ਭਰਾਵਾਂ ਨੇ ਗੁਰੂ ਜੀ ਦੀ ਸੇਵਾ ਸ਼ਰਧਾ ਨਾਲ ਕੀਤੀ। ਇੱਥੇ ਹੀ ਡੇਰੇ ਸਮੇਂ ਕੁਝ ਹਰੀਕੇ ਹਰੀ ਗੋਤ ਵਾਲੇ ਸਿੱਖ ਆਪ ਜੀ ਲਈ ਲੂੰਗੀ ਅਤੇ ਖੇਸ ਲੈ ਕੇ ਹਾਜ਼ਰ ਹੋਏ। ਆਪ ਜੀ ਨੇ ਲੂੰਗੀ ਪਹਿਨ ਲਈ। ਤਦ ਆਪ ਜੀ ਦੇ ਇੱਕ ਪਰਮ ਸਿੱਖ ਨੇ ਸ਼ੰਕਾ ਪ੍ਰਗਟ ਕੀਤਾ। ਤਦ ਆਪ ਨੇ ਆਖਿਆ, ਜੈਸਾ ਦੇਸ਼ ਤੇਹਾ ਭੇਸ, ਤੇੜ ਲੂੰਗੀ ਮੋਢੇ ਖੇਸ। ਟਾਹਲੀਆਂ ਫੱਤੂ ਸੰਮੂ ਕੀ ਤੋਂ ਚੱਲ ਆਪ ਬਜੀਦਪੁਰ, ਰੂਪਾਣੇ, ਭੂੰਦੜ, ਸਰੂਸੂਸਰ, ਕਾਲ ਝਰਾਣੀ ਆਦਿ ਨਗਰ ਬਸਤੀਆਂ ਤੋਂ ਹੁੰਦੇ ਹੋਏ ਆਪ ਛੱਤਿਆਣਾ ਵਿਖੇ ਪਹੁੰਚੇ। ਇੱਥੇ ਆਪ ਜੀ ਨੇ ਪਿੰਡ ਤੋਂ ਦੋ ਕੁ ਮੀਲ ਦੱਖਣ ਪੂਰਬ ਵੱਲ ਬਹਿਮੀ ਫਕੀਰ ਦੇ ਟਿੱਬੇ ਪਾਸ ਡੇਰਾ ਕੀਤਾ। ਗੁਰੂ ਜੀ ਹਰ ਥਾਂ ਜਿੱਥੇ ਜਰਾ ਵੀ ਵਿਸ਼ਰਾਮ ਕਰਦੇ, ਦੀਵਾਨ ਸਜਾਉਂਦੇ, ਕਥਾ ਕੀਰਤਨ ਕਰਦੇ, ਦਰਸ਼ਨਾਂ ਹਿੱਤ ਆਈਆਂ ਸੰਗਤਾਂ ਨੂੰ ਗੁਰਮਤਿ ਦਾ ਸੰਦੇਸ਼ ਸੁਣਾਉਂਦੇ, ਦੇਸ਼ ਸੇਵਾ, ਦੇਸ਼ ਦੀ ਆਜ਼ਾਦੀ ਲਈ ਜ਼ੁਲਮ ਜ਼ਬਰ ਦਾ ਮੁਕਾਬਲਾ ਕਰਨ ਲਈ ਸੰਗਤਾਂ ਨੂੰ ਪ੍ਰੇਰਦੇ ਰਹਿੰਦੇ।
ਗੁਰੂ ਜੀ ਦੀ ਫੌਜ ਵਿੱਚ ਜਿੱਥੇ ਬਹੁਤ ਜ਼ਿਆਦਾ ਸੰਤ ਸੂਰਮੇ ਸਨ, ਤਨ ਮਨ ਨਾਲ ਗੁਰੂ ਜੀ ਅੱਗੇ ਅਰਪਣ ਕਰ ਚੁੱਕੇ ਸਨ। ਕੁਝ ਮਲਵਈ ਬਗੜ ਸਿੰਘ ਗੁਰੂ ਜੀ ਦੇ ਦਰਬਾਰ ਵਿੱਚ ਤਨਖਾਹੀਏ ਭਰਤੀ ਹੋਏ ਹੋਏ ਸਨ। ਜੰਗਾਂ ਦੇ ਘਮਸਾਣਾਂ ਵਿੱਚ ਜਦੋਂ ਨਿੱਤ ਨਵੀਂ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਸੀ, ਇਸ ਕਰਕੇ ਤਨਖਾਹੀਆਂ ਨੂੰ ਤਨਖਾਹ ਨਹੀਂ ਮਿਲ ਸਕੀ। ਤਦ ਇਹਨਾਂ ਵਿੱਚੋਂ ਬਹੁਤੇ ਰੋਸ ਕਰਨ ਲੱਗ ਪਏ। ਕਈ ਕਈ ਵਾਰ ਗੁਰੂ ਜੀ ਨੂੰ ਆਖ ਚੁੱਕੇ ਸਨ ਭਈ ਸਾਡਾ ਲੇਖਾ ਚੁਕਾਓ ਤੇ ਸਾਨੂੰ ਛੁੱਟੀਆਂ ਬਖਸ਼ੋ, ਅਸੀਂ ਵੀ ਬਾਲ ਬੱਚੇਦਾਰ ਹਾਂ, ਕਈ ਚਿਰ ਹੋ ਗਏ ਹਨ ਘਰੋਂ ਆਇਆਂ ਨੂੰ। ਪਰ ਗੁਰੂ ਜੀ ਹਰ ਵਾਰ ਇਹ ਹੀ ਆਖਦੇ, ਕੁਝ ਦੇਰ ਜੇਰਾ ਕਰੋ। ਹੁਣ ਇਸ ਤਰ੍ਹਾਂ ਇਹਨਾਂ ਵਿੱਚੋਂ ਬਹੁਤੇ ਤਾਂ ਬਾਗੀ ਹੁੰਦੇ ਜਾ ਰਹੇ ਸਨ। ਉਹਨਾਂ ਵਿੱਚੋਂ ਇੱਕ ਤਨਖਾਹੀਏ ਨੇ ਗੁਰੂ ਜੀ ਦੇ ਘੋੜੇ ਦੀ ਵਾਗ ਫੜ ਲਈ ਕਿ ਅਗਰ ਆਪ ਸਾਡੇ ਇਲਾਕੇ ਚੋਂ ਚਲੇ ਗਏ ਤਾਂ ਸਾਨੂੰ ਤਲਬਾਂ ਕੌਣ ਦੇਵੇਗਾ? ਅਸੀਂ ਇਸ ਤਰ੍ਹਾਂ ਆਪ ਜੀ ਨੂੰ ਨਹੀਂ ਜਾਣ ਦੇਣਾ। ਗੁਰੂ ਜੀ ਨੇ ਫਿਰ ਆਖਿਆ, ਗੁਰਮੁਖ ਪਿਆਰਿਓ, ਥੋੜ੍ਹਾ ਚਿਰ ਜੇਰਾ ਕਰੋ, ਸਭ ਨੂੰ ਤਲਬਾਂ ਦਿੱਤੀਆਂ ਜਾਣਗੀਆਂ। ਤਲਬਾਂ ਮੀਨਸ ਤਨਖਾਹਾਂ। ਕੌਡੀ ਕੌਡੀ ਦਾ ਲੇਖਾ ਕੀਤਾ ਜਾਵੇਗਾ ਸਭ ਦਾ। ਉਹ ਪਰਮਾਤਮਾ ਜ਼ਰੂਰ ਗੱਫੇ ਬਖਸ਼ੇਗਾ। ਤੁਸੀਂ ਤੇ ਜਾਣਦੇ ਹੀ ਹੋ ਅਸੀਂ ਕਿੱਡੀ ਬਿਪਤਾ ਚੋਂ ਗੁਜ਼ਰੇ ਹਾਂ। ਪਰ ਉਹਨਾਂ ਤਨਖਾਹੀਆਂ ਨੂੰ ਕਿਸੇ ਦੀ ਵੀ ਪਰਵਾਹ ਨਹੀਂ ਸੀ, ਫਿਰ ਤਲਬ ਤੋੜੀ ਮਤਲਬ ਸੀ। ਆਖਣ ਲੱਗੇ, ਤੁਸੀਂ ਸਾਡੀ ਹੱਦ ਟੱਪ ਕੇ ਸਾਬੋ ਕੀ ਹੱਦ ਵਿੱਚ ਜਾਣ ਵਾਲੇ ਹੋ, ਸਾਡਾ ਹਿਸਾਬ ਕਰਕੇ ਜਾਇਓ। ਤਦ ਗੁਰੂ ਜੀ ਮੁਸਕਰਾਏ ਤੇ ਕਿਹਾ, ਫੈਸਲਾ ਚੰਗੀ ਤਰ੍ਹਾਂ ਕਰ ਲਵੋ। ਇੱਕ ਪਾਸੇ ਮੈਂ ਤੁਹਾਡਾ ਗੁਰੂ ਹਾਂ, ਦੂਜੇ ਪਾਸੇ ਤੁਹਾਡੀ ਤਲਬ ਹੈ ਕਿ ਕੀ ਮੰਗਦੇ ਹੋ, ਗੁਰੂ ਜਾਂ ਤਲਬ? ਉਹਨਾਂ ਆਖਿਆ, ਗੁਰੂ ਜੀ, ਸਿੱਖ ਤੇ ਅਸੀਂ ਹੈ ਹੀ ਹਾਂ, ਸਾਨੂੰ ਸਾਡੀ ਚਾਕਰੀ ਦੇ ਦੇਵੋ। ਠੀਕ ਉਸੇ ਵਕਤ ਪ੍ਰਮਾਤਮਾ ਦੀ ਅਜਿਹੀ ਕਿਰਪਾ ਦ੍ਰਿਸ਼ਟੀ ਹੋਈ ਕਿ ਇੱਕ ਗੁਰੂ ਪਿਆਰਾ ਸਿੱਖ ਮੋਹਰਾਂ ਦੀ ਖੱਚਰ ਲੱਦੀ ਆਉਣ ਪੁੱਜਾ। ਆਖਣ ਲੱਗਾ, ਗੁਰੂ ਜੀ, ਖਜ਼ਾਨੇ ਦੀ ਇਹ ਛੱਟ ਇੱਥੇ ਢੇਰੀ ਕਰਾਂ? ਤਦ ਗੁਰੂ ਜੀ ਨੇ ਸਭ ਨੂੰ ਤਲਬਾਂ ਦਿੱਤੀਆਂ। ਜਦ ਸਭ ਦਾ ਹਿਸਾਬ ਕਿਤਾਬ ਹੋ ਗਿਆ, ਤਦ ਗੁਰੂ ਜੀ ਨੇ ਉਹਨਾਂ ਦੇ ਜਥੇਦਾਰ ਨੂੰ ਕਿਹਾ, ਤੂੰ ਵੀ ਆਪਣਾ ਹਿਸਾਬ ਕਿਤਾਬ ਕਰ ਲੈ, ਤੂੰ ਤੇ ਇਹਨਾਂ ਦਾ ਜਥੇਦਾਰ ਏਂ, ਬੋਲ ਤੈਨੂੰ ਕਿਸ ਹਿਸਾਬ ਚਾਕਰੀ ਦਈਏ? ਤਦ ਅੱਗਿਓਂ ਦਾਨੇ ਨੇ ਕਿਹਾ ਕਿ ਹੇ ਕਿਰਪਾ ਦੇ ਨਿਧ ਮੁਕਤੀ ਦੇ ਦਾਤੇ ਸਤਿਗੁਰੂ ਜੀ, ਮੈਨੂੰ ਆਪ ਜੀ ਦੀ ਪਿਆਰੀ ਸਿੱਖੀ ਬਖਸ਼ੋ। ਮੇਰੇ ਘਰ ਆਪ ਦੀ ਕਿਰਪਾ ਨਾਲ ਦੁੱਧ ਪੁੱਤ ਸਭ ਕੁਝ ਹੈ। ਦਾਨੇ ਤੋਂ ਇਹ ਸਵਾਲ ਸੁਣ ਕੇ ਗੁਰੂ ਜੀ ਨੇ ਕਿਹਾ, ਦਾਨਿਆ, ਤੂੰ ਮਾਲਵੇ 'ਚ ਸਿੱਖੀ ਦੀ ਜੜ੍ਹ ਰੱਖ ਲਈ ਏ, ਜਿਵੇਂ ਮਹਾਂ ਸਿੰਘ ਮਾਝੇ 'ਚ ਰੱਖ ਗਿਆ ਹੈ। ਤਦ ਦਾਨਾ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਗੁਰੂ ਜੀ ਸਭ ਦਾ ਹਿਸਾਬ ਕਿਤਾਬ ਕਰਕੇ ਬਾਕੀ ਬਚਦੀ ਮਾਇਆ ਗੁਰੂ ਜੀ ਉੱਥੇ ਹੀ ਦੱਬ ਦਿੱਤੀ। ਗੁਰੂ ਜੀ ਦੇ ਜਾਣ ਤੋਂ ਬਾਅਦ ਬਰਾੜਾਂ ਨੇ ਉਹ ਦੌਲਤ ਬੜੀ ਲੱਭੀ ਪਰ ਲੱਭੀ ਨਹੀਂ। ਇਹ ਜਗ੍ਹਾ ਦਾ ਨਾਂ ਗੁਪਤਸਰ ਹੈ। ਇੱਥੇ ਅੱਜ ਕੱਲ੍ਹ ਸ਼ਾਨਦਾਰ ਗੁਰਦੁਆਰਾ ਗੁਪਤਸਰ ਹੈ। ਜੰਗਲ ਵਿੱਚ ਮੰਗਲ। ਗੁਰੂ ਗੋਬਿੰਦ ਸਿੰਘ ਨੇ ਭਾਈ ਦਾਨ ਸਿੰਘ ਨੂੰ ਫਿਰ ਆਖਿਆ ਕਿ ਗੁਰੂ ਤੇਰੇ ਤੇ ਦਿਆਲ ਹੈ, ਕੁਝ ਮੰਗ ਲੈ। ਜੇ ਆਖੇਂ ਤਾਂ ਤੈਨੂੰ ਦੋ ਜਹਾਨਾਂ ਦਾ ਰਾਜ ਭਾਗ ਬਖਸ਼ ਦਿਆਂ, ਤੂੰ ਸਿੱਖੀ ਰੱਖੀ ਏ, ਗੁਰੂ ਦੀ ਸਿੱਖੀ ਏ। ਤਦ ਦਾਨ ਸਿੰਘ ਨੇ ਹੱਥ ਜੋੜ ਕੇ ਆਖਿਆ, ਸਤਿਗੁਰੂ ਜੀ, ਤੁਠੇ ਹੀ ਹੋ ਤਾਂ ਮੇਰੇ ਨਗਰ ਜ਼ਰੂਰ ਚਰਨ ਪਾਓ, ਜਿੱਥੋਂ ਦੀ ਮਿੱਟੀ ਆਪ ਦੀ ਚਰਨ ਧੂੜ ਲਈ ਬਿਹਬਲ ਹੋਈ ਹੈ। ਤਦ ਗੁਰੂ ਜੀ ਨੇ ਦਾਨੇ ਦੀ ਬੇਨਤੀ ਸਵੀਕਾਰ ਕੀਤੀ ਅਤੇ ਆਪ ਚੱਲ ਪਏ। ਤੀਜੇ ਪਹਿਰ ਜੰਗਲ ਵਿੱਚ ਸ਼ਿਕਾਰ ਖੇਡਦੇ ਘੋੜਾ ਖੜ੍ਹਾ ਕਰ ਦਿੱਤਾ ਅਤੇ ਆਖਣ ਲੱਗੇ, ਇਹ ਥਾਂ ਕਿੰਨੀ ਸੁੰਦਰ ਹੈ। ਆਪ ਬਿਸਮਾਦ ਦੇ ਘਰ ਪਹੁੰਚ ਗਏ। ਆਪ ਦੀਆਂ ਅੱਖਾਂ ਸੱਜੇ ਖੱਬੇ ਹੌਲੇ-ਹੌਲੇ ਫਿਰਦੀਆਂ ਰਹੀਆਂ, ਸਾਹਮਣੇ ਖਿੜੇ ਗੁਲਜ਼ਾਰ ਦੀ ਸ਼ਾਨ ਤੇ ਸੁੰਦਰਤਾ ਤੱਕ ਰਹੇ ਸਨ, ਜਿਹੜਾ ਦੂਰ-ਦੂਰ ਤੱਕ ਪਸਰਿਆ ਪਿਆ ਸੀ। ਆਪ ਇਸ ਅਤਿ ਆਨੰਦਦਾਇਕ ਮਨਮੋਹਣ ਨਜ਼ਾਰੇ ਵਿੱਚ ਸਰਬ ਪ੍ਰਿਤਪਾਲਕ ਪਿਤਾ ਅਨੋਖੇ ਤੇ ਲਾਸਾਨੀ ਕਾਰੀਗਰ ਅਕਾਲ ਪੁਰਖ ਦਿਆਂ ਚਰਨਾਂ 'ਚ ਜੁੜਿਆ ਪਿਆ ਸੀ। ਆਪ ਜੀ ਇਸ ਤਰ੍ਹਾਂ ਇਸ ਅਦੁੱਤੀ ਮੰਡਪ ਦੀ ਤਸਵੀਰ ਅੱਖਾਂ ਰਾਹੀਂ ਦਿਲ ਵਿੱਚ ਵਸਾ ਰਹੇ ਸਨ। ਇੰਨੇ ਕੁ ਨੂੰ ਇੱਕ ਸਿੱਖ ਨੇ ਆ ਕੇ ਬੇਨਤੀ ਕੀਤੀ, ਗੁਰੂ ਜੀ, ਮੁਆਫ਼ੀ ਚਾਹੁੰਦਾ ਹਾਂ ਕਿ ਮੈਂ ਆਪ ਦਾ ਧਿਆਨ ਤੋੜਿਆ ਹੈ, ਪਰ ਆਪ ਜੀ ਦਾ ਰਹਿਰਾਸ ਦਾ ਸਮਾਂ ਹੋ ਗਿਆ ਏ। ਤਦ ਗੁਰੂ ਜੀ ਨੇ ਘੋੜਾ ਰੋਕ ਲਿਆ ਅਤੇ ਸਭ ਨੂੰ ਆਪਣੇ ਉਦਾਲੇ ਬੈਠਣ ਦਾ ਹੁਕਮ ਦਿੱਤਾ। ਦਾਨਾ ਸਿੰਘ ਗੁਰੂ ਜੀ ਦਾ ਹੁਕਮ ਪਾ ਕੇ ਆਪਣੇ ਪਿੰਡ ਆ ਗਿਆ। ਗੁਰੂ ਜੀ ਤੇ ਸੰਗਤ ਲਈ ਪ੍ਰਸ਼ਾਦ ਪਾਣੀ, ਬਿਸਤਰੇ, ਕੱਪੜੇ ਆਦਿ ਲੈ ਕੇ ਆਇਆ। ਗੁਰੂ ਜੀ ਇਸ ਥਾਂ ਤੇ ਕੁਦਰਤੀ ਨਜ਼ਾਰੇ ਵੇਖ ਕੇ ਮੋਹਿਤ ਹੋ ਗਏ ਅਤੇ ਆਪ ਜੀ ਨੇ ਇਸ ਪਿਆਰੀ ਮਨਮੋਹਣ ਜਗ੍ਹਾ ਦਾ ਨਾਮ ਲੱਖੀ ਜੰਗਲ ਰੱਖਿਆ ਅਤੇ ਇੱਥੇ ਰੁਕਣ ਦਾ ਫੈਸਲਾ ਕੀਤਾ। ਚਿਰਾਂ ਤੋਂ ਵਿਛੜੇ ਹੋਏ ਸ਼ਰਧਾਲੂ ਗੁਰੂ ਜੀ ਦਾ ਵਿਸ਼ਰਾਮ ਜੰਗਲ ਵਿੱਚ ਸੁਣ ਕੇ ਚੌਫੇਰਿਓਂ ਹੁੰਮ ਹੁਮਾ ਕੇ ਆਉਣ ਲੱਗੇ।
ਕਵੀ ਅਤੇ ਢਾਡੀ ਅਨੰਦਪੁਰ ਸਾਹਿਬ ਸਮੇਂ ਵਿਛੜ ਗਏ ਸਨ, ਇਸ ਜੰਗਲ ਵਿੱਚ ਆ ਜੁੜੇ। ਕਸ਼ਟਾਂ, ਮੁਸੀਬਤਾਂ, ਵਿਛੋੜਿਆਂ ਤੇ ਦਰਦ ਭਰੇ ਜੁਦਾਈ ਦੇ ਸਾਲਾਂ ਮਗਰੋਂ ਮਿਲਾਪ ਨੇ ਸਭ ਦੀਆਂ ਅੱਖਾਂ ਸੇਜਲ ਕਰ ਦਿੱਤੀਆਂ। ਸਭ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਮਿਲਾਪ ਦਾ ਅਨੂਠਾ ਰਸ ਸਭਨਾਂ ਦੇ ਮਨਾਂ ਵਿੱਚ ਉਛਾਲੇ ਮਾਰ ਰਿਹਾ ਸੀ। ਕਈਆਂ ਦੇ ਮਨਾਂ ਚੋਂ ਕਵਿਤਾ ਦੇ ਝਨਾਬ ਵਗਣ ਲੱਗੇ। ਹਰ ਕੋਈ ਗੁਰੂ ਜੀ ਤੇ ਪ੍ਰਮਾਤਮਾ ਦੀ ਵਡਿਆਈ ਕਰਨ ਲੱਗਾ। ਸੱਚਮੁੱਚ ਹੀ ਲੱਖੀ ਜੰਗਲ ਜਿਹਨੂੰ ਅਨੰਦਪੁਰ ਸਾਹਿਬ ਦਾ ਨਜ਼ਾਰਾ ਵਾਪਸ ਲੈ ਆਇਆ ਸੀ। ਹਰ ਇੱਕ ਦੇ ਚਿਹਰੇ ਤੇ ਨੂਰ ਸੀ, ਤਵੱਛ ਸੀ। ਇਸ ਦਰਦਿਆਦਲੇ ਵਸਲ ਦੇ ਮੌਕੇ ਤੇ ਲਿਖੀਆਂ ਕਵਿਤਾਵਾਂ ਬਹੁਤ ਹੀ ਸੋਭ ਭਰੀਆਂ ਤੇ ਗੰਭੀਰ ਸਨ। ਸਭ ਤੋਂ ਪਹਿਲਾਂ ਗੁਰੂ ਜੀ ਨੇ ਆਪਣੀ ਸਰਲ ਸੁਭਾਵਿਕ ਰਚਨਾ ਸੁਣਾਈ। ਸੁਣ ਕੇ ਸੱਦ ਮਾਹੀ ਦੀ ਮੇਹੀ ਘਾਹ ਮੁੱਤੋ ਨੇ, ਕਿਸੇ ਨਾਲ ਨਾ ਰਲਿਆ ਕਾਈ। ਕੋਈ ਜੋ ਸੌਕ ਪਿਓ ਨੇ ਗਿਆ ਫਿਰਾਕ ਮਿਲਿਆ ਮਿਤ ਮਾਹੀ, ਤਾਈਂ ਸ਼ੁਕਰ ਕੀਤੋ ਨੇ। ਗੁਰੂ ਜੀ ਦੀ ਇਸ ਵੈਰਾਗ ਭਰੀ ਸੱਦ ਤੇ ਸਭਨਾਂ ਦੇ ਦਿਲਾਂ ਵਿੱਚ ਸੀਤਲਤਾ ਵਸਾਈ। ਸਭਨਾਂ ਨੇ ਪਵਿੱਤਰ ਵਸਲ ਦੇ ਅੱਥਰੂਆਂ ਨਾਲ ਨੈਣਾਂ ਨੂੰ ਧੋਇਆ, ਚਮਕਾਇਆ। ਆਪ ਤੋਂ ਬਾਅਦ ਬੁੱਧੂ ਅਤੇ ਸੁੱਖੂ ਮਹੰਤ ਨੇ ਆਪਣਾ ਵਧੀਆ ਕਲਾਮ ਸੁਣਾਇਆ। ਕੱਚੇ ਕੋਠੇ ਵਿੱਚ ਵਸਦਾ ਜਾਨੀ, ਸਦਾ ਨਾ ਮਾਪੇ ਨਿਤ ਨਾ ਜਵਾਨੀ, ਚੱਲਣਾ ਅੱਗੇ ਕਿਉਂ ਹੋਏ ਗੁਮਾਨੀ। ਮਹੰਤ ਬੁੱਧੂ ਸ਼ਾਹ ਤੇ ਸੁੱਖੂ ਨੇ ਦੰਡ ਸਾਰੰਗੀ ਨਾਲ ਸੁਰੀਲੀ ਆਵਾਜ਼ 'ਚ ਗਾ ਕੇ ਕਰੁਣਾ ਰਸ ਵਿੱਚ ਵਾਧਾ ਕੀਤਾ। ਇਸ ਤਰ੍ਹਾਂ ਜਦੋਂ ਦੀਵਾਨ ਸਜਿਆ ਸੀ, ਵੈਰਾਗ ਤੇ ਕਰੁਣਾ ਰਸ ਜ਼ੋਰ ਤੇ ਸੀ। ਵਸਲ ਦੀ ਖੁਸ਼ੀ ਹਰ ਇੱਕ ਦੇ ਦਿਲ ਚੋਂ ਨੱਸ ਰਹੀ ਸੀ। ਕਵੀ ਅੱਡੇ ਨੇ ਇਹ ਸੱਦ ਲਾਈ, ਖਾਵਨ ਪੀਵਨ ਤੇ ਭੋਗਨ ਭੁੰਚਨ ਭਾਗ ਉਹਨਾਂ ਦੇ ਆਈ, ਕਰਨ ਅਰਦਾਸ ਸਤਿਗੁਰ ਦੇ ਅੱਗੇ ਸਤਿਗੁਰ ਹੋਣ ਸਹਾਈ। ਅੱਡਾ ਮੈਂ ਕੁਰਬਾਨ ਤਿਨਾਂ ਤੋਂ ਜਿਨ੍ਹਾਂ ਮਨ ਪ੍ਰੀਤ ਸਬਾਈ। ਅੱਡੇ ਦੀ ਇਸ ਸੱਦ ਨੂੰ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋਏ। ਅੱਡੇ ਤੋਂ ਬਾਅਦ ਕਵੀ ਲਾਲ ਜੀ ਇੰਜ ਰੂਬਰੂ ਹੋਏ। ਮਹਿਬੂਬਾਂ ਦੇ ਦਰਸ਼ਨ ਕਾਰਨ ਸੁਰਮਾ ਆਪ ਪਿਸਾਇਆ, ਦੇ ਦੇ ਧਮਕਾਂ ਨਿਤ ਕੀਤਾ ਪੱਥਰ ਜ਼ੋਰ ਸਹਾਇਆ। ਜਿਉਂ ਜਿਉਂ ਘਸੇ ਤਿਉਂ ਤਿਉਂ ਚੜ੍ਹਦਾ ਰੂਪ ਸਵਾਇਆ। ਲਾਲ ਪਖਿਆਨ ਮੋਇਆ ਫਿਰ ਜੀਵੇ, ਜਾਂਚ ਸਮਾਂ ਦਾਖਲ ਪਾਇਆ। ਕਵੀ ਲਾਲ ਤੋਂ ਬਾਅਦ ਬਿਹਾਰੀ ਜੀ ਇੰਜ ਉਚਰੇ, ਯਾਰ ਯਾਰਾਂ ਕੋਲੋਂ ਵਿਦਾ ਜੂ ਮੰਗਦੇ, ਆਖ ਦਿਖਾ ਕੀ ਕਹੀਏ ਓਏ ਜੀਤਿਆ, ਸਿਰ ਕਾਟ ਰਸਾਲ ਬਣਾਈਏ, ਪੇਸ਼ ਮਿੱਤਰਾਂ ਦੇ ਧਰੀਏ। ਜੇ ਸਿਰ ਦੀਜੈ ਰਾਜੀ ਥੀਵਨ, ਸਿਰ ਦੇਂਦੇ ਢਿੱਲ ਨਾ ਕਰੀਏ। ਸਿਰ ਸਦਕੇ ਕੁਰਬਾਨ ਬਿਹਾਰੀ, ਜੇ ਵਿੱਚ ਨਿਗਾਹਾਂ ਦੇ ਮਰੀਏ।
ਬਿਹਾਰੀ ਜੀ ਤੋਂ ਬਾਅਦ ਗੁਰੂ ਦਰਬਾਰ ਦੇ ਸ਼੍ਰੋਮਣੀ ਕਵੀ, ਗੁਰਮੁਖ ਪਿਆਰੇ, ਸ਼ਰਧਾਵਾਨ, ਉੱਚੀ ਉੱਚੀ ਲਗਨ ਦੇ ਮਾਲਕ ਭਾਈ ਨੰਦ ਲਾਲ ਗੋਇਆ ਜੀ। ਏਕ ਦਿਹਾ ਮੈਂ ਸਤਿਗੁਰ ਕੋਲੋਂ ਪ੍ਰੇਮ ਸੁਰਾਹੀ ਪੀਤੀ, ਭਾਈ ਅਸਾਡੇ ਲਿਖੀ ਫਕੀਰੀ ਜੋ ਮਸਤਕ ਧਰ ਲੀਤੀ। ਪਿਛਲਾ ਜਨਮ ਅਖਾਰਤ ਖੋਇਆ, ਹਰ ਕੀ ਭਗਤ ਨਾ ਕੀਤੀ। ਓਏ ਜੀਤੇ ਅੱਗੇ ਸਮਝ ਚਲੋ ਨੰਦ ਲਾਲਾ, ਜੋ ਬੀਤੀ ਸੋ ਬੀਤੀ। ਇੱਕ ਮਸਤਾਨਾ ਕਵੀ, ਮੁਸ਼ਕਲ ਮਿਲਣ ਮਾਹੀ ਨੂੰ ਹੀਰੇ, ਔਝੜ ਝੰਗ ਬੁਲਾਈ, ਕਰ ਕਰ ਸੈਰ ਜਮਾਤੀ ਬੈਠੇ ਨਾਗ ਕੁੰਡਲ ਵਲ ਪਾਈ। ਪੰਥ ਮੁਹਾਲ ਨਾ ਦਿੰਦੇ ਜਾਵਣ, ਮੱਲ ਡਾਕੇ ਬਹਿਨ ਸਰਾਈ, ਅੱਗੇ ਬੇਪਰਵਾਹ ਰਝੇਟੇ ਭਵੇ ਮਿਲਣ ਰਜਾਈ। ਇਸ ਤਰ੍ਹਾਂ ਲੱਖੀ ਜੰਗਲ ਵਿੱਚ ਸ੍ਰੀ ਅਨੰਦਪੁਰ ਸਾਹਿਬ ਜਿਹੀ ਬਹਾਰ ਲੱਗ ਗਈ। ਉਹੀ ਵਾਹਿਗੁਰੂ ਦਾ ਜਸ ਤੇ ਇਲਾਹੀ ਕੀਰਤਨ, ਉਹੀ ਨਜ਼ਾਰਾ ਇੱਥੇ ਦਿਸਦਾ ਪਿਆ ਸੀ। ਸਾ ਧਰਤ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਜਿਹੜੇ ਲੋਕ ਲੱਖੀ ਜੰਗਲ ਵਿੱਚ ਇਸ ਰੱਬੀ ਜੋਤ ਦੇ ਦਰਸ਼ਨ ਕਰਦੇ ਸਨ, ਉਹਨਾਂ ਲਈ ਮੰਨਣਾ ਮੁਸ਼ਕਲ ਜਾਪਦਾ ਸੀ ਕਿ ਸਾਹਿਬੇ ਕਮਾਲ ਸ਼ਹਿਨਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਇੰਨੇ ਦੁੱਖ, ਦਰਦ, ਮੁਸੀਬਤਾਂ ਚੋਂ ਗੁਜ਼ਰੇ ਹੋਣਗੇ। ਆਪਣਾ ਆਪ ਕੁਹਾ ਕੇ ਆ ਰਹੇ ਸੇ। ਉਹਨਾਂ ਦੀਆਂ ਅੱਖਾਂ ਵਿੱਚ ਚਮਕ ਪਹਿਲਾਂ ਤੋਂ ਵੀ ਵਧੇਰੇ ਜਾਪਦੀ ਸੀ। ਕੌਣ ਆਖ ਸਕਦਾ ਸੀ ਕਿ ਚਾਰ ਪੁੱਤਰ ਕਿੱਥੇ ਗਏ ਸਨ? ਚਿਹਰੇ ਦਾ ਨੂਰ ਤੇਜਵਾਨ ਸੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੋ ਸਾਧ ਸੰਗਤ ਜੀਓ, ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਲੱਖੀ ਜੰਗਲ ਵਸਾਉਣ ਦਾ ਬਿਰਤਾਂਤ, ਜੋ ਆਪ ਜੀ ਦੇ ਸਨਮੁਖ ਬਹੁਤ ਹੀ ਜ਼ਿਆਦਾ ਸੰਖੇਪ ਸ਼ਬਦਾਂ ਵਿੱਚ ਪੇਸ਼ ਕੀਤਾ ਹੈ। ਸੋ ਆਪ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਅਸੀਸ ਬਖਸ਼ਣਾ ਜੀ। ਇਸੇ ਤਰ੍ਹਾਂ ਦੀਆਂ ਰੌਚਕ ਅਤੇ ਸੁੰਦਰ ਕਾਵਿ ਰਚਨਾਵਾਂ ਵਾਲੀਆਂ ਰਸ ਭਰੀਆਂ ਵੀਡੀਓ ਦੇਖਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸ਼ੇਅਰ ਕਰੋ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।